ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਕੱਲ ਨੂੰ ਹੈਗੀ ਹੈ ਦੀਵਾਲੀ ਤੇ ਆਪਾਂ ਹੁਣ ਲਾਉਣ ਲੱਗੇ ਆਂ ਬਲਬੀਆਂ ਤੇ ਘਰ ਨੂੰ ਸਜਾਈਏ। ਰੋਸ਼ਨੀ ਦਾ ਹੈਗਾ ਪ੍ਰਤੀਕ ਤਿਉਹਾਰ ਹੈ। ਚਲੋ ਜੀ, ਹੁਣ ਮੈਂ ਆਈ ਆ ਰੂਮ ਵਿੱਚ ਜਿਹੜੇ ਵਿੱਚ ਆਪਾਂ ਨੇ ਵਾਲਪੇਪਰ ਲਵਾਇਆ, ਤਾਂ ਦੇਖੋ ਬਹੁਤ ਸੋਹਣਾ ਲੱਗਦਾ ਹੈ। ਮੇਰੀਆਂ ਭੈਣਾਂ ਨਾ ਕਈ ਕਮੈਂਟ ਕਰਦੀਆਂ ਤੇ ਕਹਿੰਦੀ, ਦੀਦੀ ਤੁਸੀਂ ਮੁੜ ਕੇ ਕਮਰੇ ਦਾ ਹੋਮ ਟੂਰ ਦਿਖਾਇਆ ਨਹੀਂ ਹੈਗਾ ਵੀ ਕਿੱਦਾਂ ਦੇ ਕਮਰੇ ਬਣੇ ਆ। ਚਲੋ ਜੀ, ਇਹ ਨਾ ਬਸ ਮੇਰਾ ਟਾਈਮ ਨਹੀਂ ਲੱਗਿਆ ਹੈਗਾ। ਦੀਵਾਲੀ ਦੇ ਮਗਰ ਤੇ ਨਾ ਆਪਾਂ ਤੁਹਾਨੂੰ ਸਾਰੇ ਕਮਰੇ ਦਿਖਾਉਂਗੇ ਵੀ ਕਿਵੇਂ ਬਣ ਕੇ ਹੋਏ ਨੇ ਤਿਆਰ। ਦੇਖੋ ਜੀ, ਅਸੀਂ ਬੈੱਡ ਦੇ ਪਿਛਲੇ ਪਾਸੇ ਇਸ ਤਰ੍ਹਾਂ ਅਸੀਂ ਲਾਈਟਾਂ ਲਵਾਈਆਂ ਨੇ ਤੇ ਬਹੁਤ ਸੋਹਣੀ ਰੋਸ਼ਨੀ ਹੈ। ਤਿੰਨ ਕਲਰ ਬਦਲਦੀਆਂ ਨੇ, ਜਿਵੇਂ ਤੁਸੀਂ ਬੰਦ ਕਰੀ ਜਾਓਗੇ ਨਾ, ਉਸ ਤਰ੍ਹਾਂ ਰੰਗ ਇਹਦਾ ਚੇਂਜ ਹੋਣਾ ਸ਼ੁਰੂ ਹੋ ਜਾਣਾ ਹੈ ਤੇ ਬਹੁਤ ਜ਼ਿਆਦਾ ਰੋਸ਼ਨੀ ਹੈ ਇਹਨਾਂ ਦੀ। ਜਦੋਂ ਅਸੀਂ ਨਾ ਸਾਰੇ ਬੱਲਬ ਬੰਦ ਕਰਕੇ ਲਾਉਨੇ ਆ ਨਾ, ਫਿਰ ਪੂਰੀ ਐ ਰੋਸ਼ਨੀ ਹੁੰਦੀ ਹੈ ਕਮਰੇ ਦੇ ਵਿੱਚ। ਵਾਲ ਪੇਪਰ ਵੀ ਦਾ ਰੰਗ ਵੀ ਨਾ ਇੰਨਾ ਜ਼ਿਆਦਾ ਖਿੜਦਾ ਨਾ। ਚਲੋ ਜੀ, ਇਹ ਤਾਂ ਹੈਗੇ ਤੇ ਆਪਣੇ ਬੱਲਬ ਜਿਹੜੇ ਆਪਾਂ ਨਵੇਂ ਲਵਾਏ ਤੇ ਤੇ ਹੁਣ ਆਪਾਂ ਨਾ ਲੈ ਕੇ ਆਏ ਆ ਆਹ ਤਾਰਾਂ ਵਗੈਰਾ, ਸਾਰਾ ਕੁਝ ਨਵਾਂ ਹੀ ਲੈ ਕੇ ਆਏ ਆ। ਤੇ ਕੱਲ ਆਪਾਂ ਨੇ ਕਰੀ ਤੀ ਦੀਵਾਲੀ ਦੀ ਸ਼ਾਪਿੰਗ, ਉਹ ਆਪਾਂ ਤੁਹਾਨੂੰ ਦਿਖਾਉਣੇ ਭੁੱਲ ਗਏ ਤੇ ਆਪਾਂ ਕਿਹੜੇ ਬੱਲਬ ਲੈ ਕੇ ਆਏ ਆ। ਚਲੋ ਜੀ, ਹੁਣ ਆਪਾਂ ਕੋਠੇ ਤੇ ਲਾਉਣਾ ਸ਼ੁਰੂ ਕਰਦੇ ਆ। ਚਲੋ ਜੀ, ਆਪਾਂ ਆਏ ਹੋਏ ਆ ਹੁਣ ਕੋਠੇ ਤੇ ਤੇ ਆਪਾਂ ਤੁਹਾਨੂੰ ਆਲੇ ਦਾਲੇ ਦਾ ਵਿਊ ਦਿਖਾਉਨੇ ਆ। ਤੇ ਫਸਲਾਂ ਦੀ ਨਾ ਕਟਾਈ ਹੋ ਗਈ ਆ ਤੇ ਦੇਖੋ ਅੱਜ ਅਸੀਂ ਬੀਜਿਆ ਦਾ ਬਰਸਣ। ਦੇਖੋ ਪਾਣੀ ਦੇ ਵਿੱਚ ਨਾ ਇਸ ਟਾਈਮ ਬੱਤਖ ਆਈ ਹੋਈ ਹੈ ਤੇ ਕਿੰਨੀ ਸੋਹਣੀ ਲੱਗਦੀ ਹੈ। ਤੇ ਉਧਰ ਆਪਣਾ ਖੇਤ ਵਾਹ ਹੋ ਰਿਹਾ ਹੈ, ਫੇਰ ਆਪਾਂ ਬੀਜਾਂਗੇ ਆਲੂ। ਤੇ ਚਾਰੇ ਪਾਸੇ ਨਾ ਖੇਤੇ ਖੇਤ ਨਜ਼ਰ ਆਉਣੇ ਆ ਬਲਬੀਆਂ।
ਖੜ ਜਾ, ਮੈਂ ਤੈਨੂੰ ਛੱਡ ਦਿੰਦਾ, ਮੈਂ ਫੜਾਉਣਾ ਤੈਨੂੰ।
ਅੱਗੇ ਆਪਾਂ ਨਾ ਲਾਉਨੇ ਉੱਪਰਲੀ ਸਾਈਡ, ਉੱਪਰਲੀ ਸਾਈਡ ਨਾ ਬਹੁਤ ਔਖਾ ਹੈ ਜਾਣਾ ਤੇ ਲੋਟ ਵੀ ਨਹੀਂ ਆਉਣੀ ਹੈਗੀ। ਸੀਗਾ ਚੱਲ ਐਤਕੀ ਨਾ ਵੀ ਹੇਠਾਂ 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 ਹੀ ਲਾਵਾਂਗੇ।
ਆਹੋ,
ਇਹ ਰੰਗ ਬਰੰਗੀਆਂ ਕਿਹੜੀਆਂ ਨੇ ਇਹ?
ਇਹ ਰੰਗ ਬਰੰਗੀ
ਇਹ ਬਹੁਤ ਸੋਹਣੀਆਂ ਲੱਗਦੀਆਂ ਨੇ। ਇਹ ਵਿੱਚ ਵਿੱਚ ਨਾ ਵਿੱਚ ਅਲਜੀਆਂ ਜਿਹੀਆਂ ਪਈਆਂ ਨੇ ਬਹੁਤ ਜ਼ਿਆਦਾ।
ਖਾਸੀ ਲੰਬੀ ਹੈਗੀ ਲੈ।
ਦੇਖੋ ਜੀ, ਘਰ ਨੂੰ ਨਾ ਇਸ ਤਰ੍ਹਾਂ ਨਾ ਸਜਾਉਣਾ ਸਾਈ ਚਾਹੀਦਾ ਏ। ਇਹ ਹੈਗਾ ਰੋਸ਼ਨੀ ਦਾ ਤਿਉਹਾਰ ਹੈ।
ਫੜ ਫੜ।
ਇਹ ਵੇਖਣ ਪਤਾ ਨਹੀਂ ਕਾਹਤੇ ਹੋਏ ਅਲਜੀਆਂ ਜਿਹੀਆਂ ਪਈਆਂ ਨੇ ਬਹੁਤ ਜ਼ਿਆਦਾ।
ਉਹ ਅਲਝੇ ਜਾਂਦੀਆਂ ਨੇ, ਪਤਾ ਨਹੀਂ।
ਲੈ ਮੈਨੂੰ ਫੜਾ ਦਿਓ ਮਾੜਾ ਜਿਹਾ ਇੱਧਰ।
ਥੋੜਾ ਜ਼ੋਰ ਨਹੀਂ ਇਹਦੇ ਨਾਲ ਮਾਰਨਾ ਹੈਗਾ। ਆਹ ਫੜੀ ਬਸ, ਆਹ ਕੱਢ ਲੈਂਦਾ।
ਚਾਰੇ ਪਾਸੇ ਆਪਾਂ ਨੇ ਨਾ ਘੁਮਾ ਦੇਣੀਆਂ ਨੇ। ਦੇਖੋ ਜੀ, ਕਹੀ ਵਿੱਚੇ ਤਾਂ ਕਹੀ ਜਾਂਦੇ ਆ ਨਾ ਵੀ ਦੀਵਾਲੀ ਵੀਹ ਤਰੀਕ ਦੀ ਆ, ਵਿੱਚੇ ਕਹੀ ਜਾਂਦੇ ਇੱਕੀ ਤਰੀਕ ਦੀ ਆ। ਅਸੀਂ ਤਾਂ ਦੀਵਾਲੀ ਇੱਕੀ ਤਰੀਕ ਨੂੰ ਇਹ ਮਨਾਵਾਂਗੇ, ਕੱਲ ਨੂੰ ਅਸਲ ਵਿੱਚ ਦੀਵਾਲੀ ਤਾਂ।
ਕੱਲ ਨੂੰ, ਅੱਜ ਤਾਂ
ਤੇ ਸਾਡੇ ਰਿਸ਼ਤੇਦਾਰਾਂ ਦੇ ਵੀ ਫੋਨ ਆਏ ਤੇ ਕਹਿੰਦੇ ਵੀ ਤੁਸੀਂ ਤੁਸੀਂ ਕਿਹੜੀ ਤਰੀਕ ਨੂੰ ਦੀਵਾਲੀ ਮਨਾ ਰਹੇ ਆ?
ਇੱਕੀ ਤਰੀਕ ਦੀ ਹੈ।
ਅਸੀਂ ਕਿਹਾ ਵੀ ਇੱਕੀ ਤਰੀਕ ਨੂੰ ਆ। ਕਹਿੰਦੇ ਅੰਮ੍ਰਿਤਸਰ ਵਿੱਚ ਵੀ ਨਾ ਇੱਕੀ ਤਰੀਕ ਨੂੰ ਦੀਵਾਲੀ ਮਨਾਉਣੀ ਆ। ਜੇ ਤਾਂ ਇੱਕ ਪਾਸੇ ਤੇ ਉਧੜੀ ਜਾਵੇ ਨਾ ਫੇਰ ਤਾਂ ਠੀਕ ਆ। ਮਾੜੀ ਜੀ ਹੇਠਾਂ ਨੂੰ ਲਟਕਾਓ, ਬਹੁਤੀਆਂ ਬਹੁਤੀਆਂ ਤਾਹਾਂ ਜਿਹੀਆਂ ਨਾ ਚੱਕੋ, ਇਹ ਵਧੀਆ ਨੀ ਲੱਗਣੀ ਹੈਗੀ ਜਾਂ ਬਾਲਣੀ ਰਾਤ ਨੂੰ। ਮੈंने ਵਾਲ ਕਢਾ ਦੇ ਤੇ ਉੱਥੇ ਨਾ ਟੇਪ ਰੋਲ ਪਈ, ਉਹ ਲੈ ਕੇ ਮੈਂ ਲਾ ਦਵਾਂ ਇਹਨੂੰ।
ਕੋਈ ਨਹੀਂ ਆਉਣਾ ਹਾਂ, ਖੜ ਜਾ ਤੂੰ। ਆਹ ਚੱਕ ਲਾਂਗੇ ਜ਼ਿਆਦੇ ਆ।
ਜ਼ਿਆਦੇ ਆ? ਦੇਖੋ ਇੰਨੀ ਕੁ ਬਹੁਤ ਆ।
ਖੜ ਜਾ।
ਉਹ ਲਿਆਉਣੀ ਸੀ ਕੈਂਚੀ ਲਿਆਉਣੀ ਸੀ ਫਟਾਫਟ, ਫਿਰ ਕਟਿੰਗ ਹੋਈ ਜਾਂਦੀ ਹੈ। ਇੰਨੀ ਆਲੇ ਦੁਆਲੇ ਤੇ ਠੰਡੀ ਠੰਡੀ ਹਵਾ ਚੱਲਦੀ ਹੈ। ਗਰਦ ਗਰਦ ਜੀ ਉੜੀ ਪਈ ਹੈ ਨਾ ਉੜੀ। ਬਾਲਕੋਨੀ ਵਧੀਆ ਹੋਣੀ ਨਹੀਂ, ਖਾਣ ਖੂਣ ਨੂੰ ਵਧੀਆ ਲੱਗਦਾ, ਵਿਊ ਵੀ ਵਧੀਆ ਆਉਂਦਾ। ਕੱਲ ਦਾ ਸਿੱਟਿਆ ਹੋਇਆ ਕਰਨਾ ਕਿ ਜਿਹੜਾ ਆਪਣਾ ਇੱਕ ਹੋਰ ਡੱਬੀ ਪਈ ਨਹੀਂ ਹੈਗੀ, ਉਹ ਕਿੰਨੂਆਂ ਦੇ ਬੂਟੇ ਪਰ ਲਾਵਾਂਗੇ, ਬਹੁਤ ਸੋਹਣੀ ਲੱਗੂਗੀ।
ਚੱਲ ਬਸ।
ਅੱਗੇ ਗੇਟ ਤੇ ਲਾਈ
ਹਾਂ, ਹੁਣ ਬਹੁਤ ਸੋਹਣੀ ਲੱਗੂਗੀ। ਇਹਨਾਂ ਨੂੰ ਜੋੜ ਲਾਤਾ ਮੈਂ, ਇੱਕ ਇਹਨਾਂ ਦੀ ਤਾਰ ਨਾ ਟੁੱਟੀ ਹੋਈ ਸੀ ਤੇ ਹੁਣ ਵਧੀਆ ਚੱਲਣੀ ਹੈ।
ਜੋੜ ਲਾਣਾ ਜ਼ਰੂਰੀ ਹੈ।
ਹੂੰ ਇੱਥੇ ਲਾ ਦੇ ਛੇਤੀ ਆਹ ਲਾ ਦੇ ਹੋਰ ਕੈਂਚੀ ਦੇ ਦੇਣੀ। ਚਲ ਵਧੀਆ ਹੋ ਗਈ ਹੁਣ ਲੜਕੀਆਂ ਆ ਦੇਖੋ ਲੱਗੇ। ਦੇਖੋ ਜੀ, ਸਾਢੇ ਪੰਜ ਦਾ ਹੋ ਗਿਆ ਟਾਈਮ ਤੇ ਆਪਾਂ ਤੁਹਾਨੂੰ ਸੂਰਜ ਦੇ ਦਰਸ਼ਨ ਕਰਾਉਨੇ ਆ।
ਆਹ ਤਾਂ ਯਾਰ ਉੱਤੇ ਲਾ ਲਾਂਗੇ।
ਦੇਖੋ ਕਿੰਨਾ ਵਧੀਆ ਲੱਗਦਾ ਸੂਰਜ।
ਪੈਰ ਨਾ ਲੱਗ।
ਇਹਨਾਂ ਦੇ ਨਾ ਲਹਿਦੇ ਰੰਗ ਬਰੰਗੇ ਜਿਹੇ ਆ, ਹਰੇ, ਲਾਲ, ਚਿੱਟੇ, ਵਾਈਟ।
ਮੈਂ ਕਹਿੰਦੀ ਪਿਛਲੇ ਪਾਸੇ ਨੂੰ ਨਾ ਚਾਰੇ ਪਾਸੇ ਲਾ ਦਿਓ, ਬਹੁਤ ਸੋਹਣੇ ਲੱਗਣਗੇ। ਨਾਲੇ ਆਪਣੇ ਕੋਲ ਬਲਬੀਆਂ ਪਈਆਂ। ਚਲੋ ਜੀ, ਇੱਧਰਲੀ ਸਾਈਡ ਤੇ ਤਾਂ ਅਸੀਂ ਬਲਬੀਆਂ ਲਾ ਦਿੱਤੀਆਂ ਨੇ ਤੇ ਦੋ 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 ਗੇਟ ਦੇ ਦਿੱਤੇ ਨੇ ਤੇ ਬਹੁਤ ਸੋਹਣੀਆਂ ਲੱਗਦੀਆਂ ਨੇ। ਤੇ ਹੁਣ ਨਾ ਕੋਠੀ ਦੇ ਨਾ ਆਲੇ ਦਾਲੇ ਨਾ ਪੂਰੇ ਐਨ ਜਗ੍ਹਾ ਕਵਰ ਕਰ ਦੇਣੀ ਆ ਤੇ ਆਲੇ ਦਾਲੇ ਨਾ ਮੱਚ ਤੇ ਬਹੁਤ ਸੋਹਣੇ ਲੱਗਣਗੇ।
ਲਟਕਣੀਆਂ ਲਾ ਦੋ।
ਥੋੜੀ ਜਿਹੀ ਨੀਵੀਆਂ ਰੱਖੋ, ਉੱਚੀਆਂ ਹੀ ਲਾਈ ਜਾਂਦੇ ਤੁਸੀਂ ਤਾਂ।
ਇੱਧਰ ਕਿਆ ਦੀ ਲੋੜ ਆ, ਉੱਧਰ ਲਾ ਦਿੰਦੇ ਮੂਰੇ ਮੂਰੇ।
ਨਹੀਂ, ਉਹਦੀ ਤਾਰ ਉੱਥੇ ਹੀ ਆਉਣੀ ਆ।
ਇੱਧਰ ਨਾ ਲਾਓ।
ਜਿਹੜੇ ਪਲੱਗ ਚਲਾਉਣੀ ਆ, ਉਹ ਉੱਥੇ ਹੀ। ਨਹੀਂ ਨਹੀਂ ਨਹੀਂ।
ਇੰਨੀ ਇੰਨੀ ਕੁ ਚਾਹੀਦੀ ਹੈ।
ਨੀਵੀਆਂ ਚਾਹੀਦੀਆਂ ਨੇ, ਵਧੀਆ ਲੱਗਦੀਆਂ। ਥੋੜੀ ਜਿਹੀ ਹੋਰ ਨੀਵੀਂ ਲਟਕਾ, ਵਧੀਆ ਲੱਗੇ। ਬਸ। ਚਰੀ ਵੜਦਾ ਵੜਦਾ ਹੀ ਨਾ ਉੱਠ ਖੜਦਾ ਏ।
ਚਰੀ ਵੀ ਨੀ ਵੱਢਣ ਦਿੰਦੇ।
ਹੈਂ, ਇਹ ਅਮਰੀਕਾ ਵਾਲਾ ਕੈਮਰਾ ਏ, ਇਹ ਅਮਰੀਕਾ ਦਾ ਕੈਮਰਾ ਇਹ। ਹਾਂ, ਸਰਦਾਰ ਤਾਂ ਨਿਊਜ਼ੀਲੈਂਡ ਨੂੰ ਗਿਆ। ਉਹ ਨਿਊਜ਼ੀਲੈਂਡ ਨੂੰ ਗਿਆ ਹੋਇਆ ਕੱਲ ਦਾ। ਫੇਰ ਤੂੰ ਐਂ ਕਰ, ਪੈਸੇ ਲੈ ਜਾ, ਤੇਲ ਪਵਾ ਲਿਆ ਜਾ ਕੇ ਪੈਟਰੋਲ ਪੰਪ ਤੇ। ਉਹ ਕਹਿੰਦਾ ਤਾਂ ਕਹਿੰਦਾ ਮੈਂ ਕੱਲ ਨੂੰ ਆਉਂਗਾ। ਤੇਰੀ ਜ਼ਿੰਮੇਵਾਰੀ ਹੁਣ ਸਾਰੀ। ਆਹੋ, ਲੈ ਜਾ ਤੂੰ ਪੈਸੇ ਲੈ ਜਾ ਜਾ ਕੇ ਪੈਟਰੋਲ ਪੰਪ ਤੇ, ਜਾਂ ਢੋਲ ਭਰਾਉਣਾ ਢੋਲ ਭਰਾ ਲਿਆ। ਨਾਲੇ ਸਰਦਾਰ ਨਾ ਸਾਹਮਣੇ ਗਿਆ ਨਿਊਜ਼ੀਲੈਂਡ ਨੂੰ, ਫੇਰ ਵੀ ਕਹੀ ਜਾਂਦਾ ਸਰਦਾਰ ਕਿੱਥੇ ਆ। ਸਰਦਾਰ ਕਹਿੰਦਾ ਨਾ, ਕਹਿੰਦਾ ਮੈਂ ਐਤਕੀ ਦੀਵਾਲੀ ਨਿਊਜ਼ੀਲੈਂਡ ਮਨਾ ਕੇ ਆਉਣੀ ਆ। ਕਹਿੰਦਾ ਤੂੰ ਇੱਥੇ ਚੈਰੀਆਂ ਵੱਢੀ ਜਾ। ਵਧੀਆ, ਚੈਰੀ ਵੱਢਣੀ ਤਾਂ ਵਧੀਆ ਹੁੰਦੀ ਆ, ਠੰਡੀ ਠੰਡੀ ਹਵਾ ਲੈਣਾ ਖੇਤਾਂ ਦੇ ਵਿੱਚ। ਦੇਖੋ ਜੀ, ਇੰਨੀਆਂ ਗੱਲਾਂ ਸੁਣਾਉਂਦਾ ਨਾ। ਪਹਿਲਾਂ ਇਹਨੇ ਆਪਣੀ ਵਾਈਫ ਨਾਲ ਨਾ ਬਹੁਤ ਜ਼ਿਆਦਾ ਗੱਲਾਂ ਕਰੀਆਂ ਏ ਤੇ ਅੱਜ ਮੈਸਾਂ ਚੋਣ ਨੂੰ ਵੀ ਕਵੇਲਾ ਹੋ ਗਿਆ ਏ ਤੇ ਹੁਣ ਜਾ ਕੇ ਲੱਗਿਆ ਚਰੀ ਵੱਢਣ। ਫਿਰ ਆਪਣੀ ਮੰਮੀ ਜੀ ਨਾਲ ਬਹੁਤ ਸਾਰੀਆਂ ਗੱਲਾਂ ਕਰੀਆਂ ਨੇ।
ਮੱਝਾਂ ਵੀ ਰਿੰਗਣ ਲੱਗੀਆਂ ਹੋਈਆਂ ਏ। ਹੁਣ ਧਾਰਾਂ ਦਾ ਟਾਈਮ ਹੋ ਗਿਆ ਨਾ, ਅੱਜ ਕਵੇਲਾ ਹੋ ਗਿਆ ਛੋਟ ਨੂੰ ਧਾਰਾਂ ਚੋਣ ਨੂੰ, ਤੇ ਹੁਣ ਆ ਪੱਠੇ ਵੱਢ ਕੇ ਨਾ ਫੇਰ ਜਾ ਕੇ ਧਾਰਾਂ ਚੋਊਗਾ। ਦੇਖੋ ਜੀ, ਇੱਧਰ ਆਪਾਂ ਨੇ ਨਾ ਚਰੀ ਬੀਜੀ ਹੋਈ ਆ ਤੇ ਇੱਧਰ ਬੀਜਤਾ ਬਰਸਣ। ਦੇਖੋ, ਹੁਣ ਇਹਨੇ ਨਾ ਕਿਆ ਕਰਨਾ ਨਾ, ਭਰੀ ਨਾ ਇਕੱਲੇ ਨੇ ਚੱਕ ਲੈਣੀ ਆ। ਕਹਿੰਦਾ ਮੇਰੀ ਫੋਟੋ ਤਾਂ ਆਉਣੀ ਨਹੀਂ ਹੈਗੀ ਇੰਨੀ ਦੂਰ ਤੇ। ਮੈਂ ਕਿਹਾ ਇਹ ਕੈਮਰਾ ਆਮ ਖਾਸ ਨਹੀਂ ਹੈਗਾ, ਇਹ ਅਮਰੀਕਾ ਦਾ ਕੈਮਰਾ, ਇਹ ਆਪੇ ਬੋਲੀ ਜਾਂਦਾ ਖੇਤਾਂ 'ਚ। ਚਲੋ ਜੀ, ਹੁਣ ਆਪਾਂ ਨਾ ਬਲਬੀਆਂ ਲਾ ਦਿੱਤੀਆਂ ਨੇ ਤੇ ਬਾਕੀ ਜਿਹੜੀਆਂ ਰਹਿ ਗਈਆਂ ਨਾ, ਉਹ ਹੇਠਾਂ ਜਾ ਕੇ ਨਾ ਇਹ ਨਾ ਦਰਖਤ ਤੇ ਲਾਉਨੇ ਆ। ਇਹ ਦਰਖਤਾਂ ਵਾਸਤੇ ਨਾ ਸਪੈਸ਼ਲ ਤਿਆਰ ਕਰੀ ਹੈ ਮੈਂ ਲੜੀ। ਚਲੋ ਜੀ, ਹੁਣ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਆਂ, ਮਿਲਦੇ ਆਂ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਘਰ ਨੂੰ ਸਜਾਓ।